ਭਾਈ ਕਿੰਨੇ ਕਿ ਕਿੰਨੇ ਉਹ ਉਹ ਕਿੰਨੇ ਦਾ ਕਿਲੋ?
Earbuds ਦੇਖ ਲਾ ਭਾਈ, ਆ ਪਿਆ ਐਪਲ ਢੇਰਾਂ ਦੇ ਢੇਰ।
ਚੱਕੋ ਐਪਲ ਦੇ ਏਅਰਬਡ।
ਹਾਂਜੀ ਰਾਣਾ ਬਾਈ, ਇਹ ਹਾਲ ਬਾਜ਼ਾਰ ਦੇ ਵਿੱਚ ਫਿਰ ਮੋਬਾਈਲਾਂ ਦਾ ਸਾਰਾ ਢੇਰ ਆ। ਆ ਅੱਛਾ
ਇਹ ਮਾਲ ਰੋਡ ਆ ਜੀ ਤੇ ਇਹ ਰਿਸਾਈਕਲਿੰਗ ਵਾਲੇ ਕਵਰਸ ਆ। ਇਹ ਵੇਖੋ, ਇਹ ਸਾਰੇ ਯੂਜ਼ ਕੀਤੇ ਹੋਏ ਨਾ ਲੋਕਾਂ ਨੇ, ਜਿਹੜੇ ਸੁੱਟ ਦਿੰਦੇ ਆ।
ਅੱਛਾ,
ਇਹ ਨਾ ਮਤਲਬ ਹੁਣ ਤੇ ਲੰਘ ਰਹੇ ਆ ਨਾ, ਆਸਾਨੀ ਈਜ਼ੀ ਆ, ਕੋਈ ਰਸ਼ ਨਹੀਂ ਹੈ।
ਹਾਂ ਹਾਂ, ਹਾਂ,
ਇਹ ਹਜੇ ਨਾ ਲਾਹੌਰੀਆਂ ਦਾ ਦਿਨ ਨਹੀਂ ਚੜਿਆ ਹਜੇ।
ਅੱਛਾ, ਮੜੇ ਅਜੇ ਗਿਆਰਾਂ ਕੁ ਵਜੇ ਆ।
ਇਹ ਕਹਿ ਲਓ ਕਿ ਹਜੇ ਸੁਬਾਹ ਇੱਥੇ ਸਹੀ ਕੰਮ ਜਦੋਂ ਸ਼ੁਰੂ ਹੋਣਾ ਨਾ ਦੋ ਵਜੇ ਤੋਂ ਬਾਅਦ, ਇੰਜ ਲੰਘਣਾ ਨਾ ਤੁਸੀਂ, ਆਹ ਬਾਂਹ ਮੱਥੇ 'ਚ ਬੰਦਾ ਵੱਜ ਰਿਹਾ ਹੋਣਾ ਤੇ ਇੰਜ।
ਸਾਲੇ ਕਲਾਸੀਕਲ ਦੇਖ, ਹਾਂ ਕਲਾਸੀਕਲ।
ਦੇਖਣ ਨੂੰ ਗੰਨ ਵਰਗਾ ਲੱਗਦਾ ਹੈ।
ਕਿੰਨੇ ਦਾ ਹੈ?
ਤੇ ਮਜ਼ੇ ਦੀ ਗੱਲ ਤੁਹਾਨੂੰ ਦੱਸਾਂ,
ਸਾਢੇ ਅੱਠ ਸੌ ਦਾ।
ਅੱਠ ਸੌ ਪਾਕਿਸਤਾਨੀ,
ਹਾਂ।
ਹਾਂ, ਤੇ ਯੂ ਸੀ ਹਾਂ ਦੋ ਸੌ ਰੁਪਏ ਦਾ ਯਾਰ।
ਇੰਡੀਅਨ ਵਨ ਥਰਡ ਕਰ ਲਓ।
ਦੇਖਣ ਟਿੱਕੀ, ਆਲੂ ਟਿੱਕੀ ਲੱਗਦੀ ਆ,
ਆਲੂ ਆਲੂ ਉਹ ਅ, ਪਾਓ, ਬੜਾ ਬੜਾ ਪਾਓ ਕੀ ਹਾਂ, ਉਹ ਜਿਵੇਂ ਉਹ ਸਿਸਟਮ।
ਪਾਓ ਬੜਾ ਪਾਓ ਹੈ।
ਭਾਈ ਕਿੰਨੇ ਕਿ ਕਿੰਨੇ
ਕਰੋ ਤੁਸੀਂ ਮਨ
ਇਹ ਵਾਲਾ
ये ग्यारह हज़ार
ਭਾਈ ਉਹ ਉਹ ਕਿੰਨੇ ਦਾ ਕਿਲੋ?
ਗਿਆਰਾਂ ਹਜ਼ਾਰ ਦਾ।
ਕਿਲੋ ਦਾ ਹਿਸਾਬ ਨਹੀਂ ਦੱਸਾਂ।
ਜਿਹੜੇ ਹਿਸਾਬ ਨਾਲ ਤੁਸੀਂ ਰੱਖਿਆ, ਐ ਲੱਗਦਾ ਵੀ ਕਿਲੋ ਦੇ ਹਿਸਾਬ ਨਾਲ ਹੀ ਹੈ।
ਨਹੀਂ ਯਾਰ, ਦਰੋਗੇ ਵਾਲੇ ਤੇ ਕਿਲੋ ਦੇ ਹਿਸਾਬ ਨਾਲ ਵਿਕਦੇ ਆ।
ਉਹ
ਤੇ ਕਿੰਨੇ ਦਾ ਦੇਣਾ ਹੈ?
ਇਹ ਤੇ ਉਦਾਂ ਹੀ ਕ੍ਰੋਮਬੁੱਕ ਆ।
ਦਸ ਹਜ਼ਾਰ ਰੁਪਏ ਹੋ ਜਾਏਗਾ ਭਾਈ। ਹਾਂਜੀ, ਘੱਟ ਤੋਂ ਘੱਟ ਆਈ ਹੈ ਇਸ ਤੋਂ ਥੱਲੇ।
ਘੱਟ ਤੋਂ ਘੱਟ।
ਇਹਦੀ ਕਨਫੀਗਰੇਸ਼ਨ ਪੁੱਛ ਸੁੱਖੇ ਕੀ ਆ।
हाँ, चार सोलह में एक क्रोमबुक है भाई,
ਇਹਦੀ ਸਪੈਸੀਫਿਕੇਸ਼ਨ ਕੀ ਹੈ? ਅੱਛਾ
चार से पाँच घंटे इसकी बैटरी टाइमिंग के अंदर दुकान है, एक हफ्ते की वारंटी होगी, चार्जर साथ है।
ਵੀਰੇ, ਕਿੱਥੇ ਰਹਿਣਾ?
आई ਲੋੜ ਦੇ।
ਪਾਕਿਸਤਾਨ।
ਪੰਜਾਬੀ ਆ?
ਹਾਂਜੀ,
ਤੇ ਪੰਜਾਬੀ ਚ ਬੋਲ ਫਿਰ।
ਇਹ ਪੰਜਾਬੀ ਨੇ।
ਅਸੀਂ ਪੰਜਾਬ ਤੋਂ ਆਏ ਨੇ ਯਾਰ। ਹਾਂ, ਪੰਜਾਬ ਤੋਂ।
ਹੁਣ ਦੱਸ ਕਿੰਨੇ ਦਾ ਦੇਣਾ ਈ?
ਹਾਂ,
ਦਸ ਹਜ਼ਾਰ ਰੁਪਏ
ਨਹੀਂ, ਇੰਨੇ ਤੇ ਨਹੀਂ ਯਾਰ।
ਪੰਜਾਬੀ 'ਚ ਤਾਂ ਤੂੰ ਜੇ ਥੋੜੇ ਵੱਧ ਵੀ ਮੰਗ ਲੇਗਾ, ਅਸੀਂ ਵੱਧ ਵੀ ਦੇ ਦਾਂਗੇ।
ਇਹ ਕਿੰਨੇ ਕੁ ਪੁਰਾਣੇ ਨੇ ਇਹ?
अब भाई लाट का माल बाहर से यूज होता है यहाँ पे नहीं है।
ਅੱਛਾ, ਬਾਹਰੋਂ ਬਾਹਰੋਂ ਆਉਂਦੇ ਨੇ ਇਹ, ਬਾਹਰ ਦੇ ਨੇ ਬਾਈ।
ਭਾਵੇਂ ਇੰਦਰਾ ਗਾਂਧੀ ਨੇ ਯੂਜ਼ ਕੀਤਾ ਹੋਵੇ ਉਸ ਦੌਰ ਦੇ ਵਿੱਚ, ਕੋਈ ਨਵਾਂ ਜਿਹਾ।
हैं अंकल दुकान है
ਐਨ ਪ੍ਰੋਪਰ ਚੱਲਦੇ ਨੇ ਇਹ, ਕੰਮ ਕਰਦੇ ਨੇ।
और तो आज चार तारीख
ਹਾਂਜੀ ਰਾਣਾ ਬਾਈ, ਇਹ ਹਾਲ ਬਾਜ਼ਾਰ ਦੇ ਵਿੱਚ ਫਿਰ ਮੋਬਾਈਲਾਂ ਦਾ ਸਾਰਾ ਢੇਰ ਆ।
ਹਾਂਜੀ, ਇਹ ਮਾਲ ਰੋਡ ਆ ਜੀ ਤੇ ਇਹ ਰਿਸਾਈਕਲਿੰਗ ਵਾਲੇ ਕਵਰਸ ਆ।
ਆ ਅੱਛਾ
ਇਹ ਵੇਖੋ, ਇਹ ਸਾਰੇ ਯੂਜ਼ ਕੀਤੇ ਹੋਏ ਨਾ ਲੋਕਾਂ ਨੇ, ਜਿਹੜੇ ਸੁੱਟ ਦਿੰਦੇ ਆ।
ਅੱਛਾ, ਹਾਂ ਹਾਂ, ਇਹ ਸਾ ਇਹ ਮੈਂ ਤੁਹਾਨੂੰ ਦੱਸਾਂ, ਸਾਡੇ ਉੱਥੇ ਪਤਾ ਕੀ ਹੈ, ਜਿਵੇਂ ਬਿਜ਼ਨਸ ਸਾਡੇ ਵੱਡੀਆਂ ਜਿਹੜੀਆਂ ਸ਼ਾਪਿੰਗ ਸੈਂਟਰ ਆ, ਉੱਥੇ ਇੱਕ ਸਪੈਸ਼ਲ ਲਾਉਂਦੇ ਆ ਵੀ ਜੇ ਤੁਸੀਂ ਕੋਈ ਵੀ ਚੀਜ਼ ਚੀਜ਼ ਇਲੈਕਟ੍ਰਿਕ ਦੀ ਆਪਦੀ ਰੀਸਾਈਕਲ ਕਰਨੀ ਹੈ ਤਾਂ ਉਹ ਸਿੱਟ ਜਾਓ, ਫਿਰ ਉਹ ਇੱਥੇ ਆ ਜਾਂਦੇ ਆ।
ਸਾਡੇ ਵੇਲੀ ਕੀ ਆ। ਜੀ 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 ਹਾਂਜੀ ਹਾਂਜੀ
ਸੁਖਵੰਤ, ਜਿਹੜੇ ਤੁਸੀਂ ਲਾਉਣੇ ਆ ਉੱਥੇ
ਬਿਲਕੁਲ। ਹਾਂ, ਇਹ ਤਾਂ ਰਿਸਾਈਕਲ ਹੈ, ਪਲਾਸਟਿਕ ਰਿਸਾਈਕਲ ਜਾਂ ਰਬੜ ਰਿਸਾਈਕਲ ਦੀ।
ਅਸਲੀ ਰੀਸਾਈਕਲਿੰਗ ਇੱਥੇ ਆਈ ਆ।
ਹਾਂਜੀ। ਹੁਣ ਤੁਹਾਨੂੰ ਏਅਰਬਡਸ ਵੀ ਵਿਖਾਣੇ ਥੱਲੇ ਵੇਖਦੇ ਲਓ।
ਏਅਰਬਡਸ ਦੇਖ ਲਾ ਭਾਈ, ਆ ਪਿਆ ਐਪਲ ਢੇਰਾਂ ਦੇ ਢੇਰ।
ਚੱਕੋ ਐਪਲ ਦੇ ਏਅਰਬਡ।
ਉਹ ਲੈ।
ਹੈਂ, ਇੱਥੇ ਰੱਖ।
ਲੈ
ਕਿਹੜਾ ਕਿਹੜਾ ਲੈਣਾ? ਪ੍ਰੋ ਟੂ
ਆਪਣੇ ਤਾਂ ਨਾ ਜਦੋਂ ਨਵਾਂ ਆਉਂਦਾ ਤੇ ਨਵਾਂ ਲੈ ਲਈਦਾ ਤੇ ਪੁਰਾਣਾ ਕਿਸੇ ਦਰਾਜ ਦਰੂਜ 'ਚ ਪਿਆ ਰਹਿ ਜਾਂਦਾ।
ਪਿਆ ਰਹਿ ਜਾਂਦਾ, ਉਹ ਖਰਾਬ ਹੋ ਜਾਂਦਾ।
ਤੇ ਆਹ ਦੇਖੋ, ਪ੍ਰੋਪਰ ਰੀਯੂਜ਼ ਹੋ ਰਹੇ ਆ।
ਹਾਂ, ਉਹ ਮੇਰੇ ਕੋਲੇ ਇਹ ਜਿਹਾ ਸੈਮਸੰਗ ਦਾ ਇੱਕ ਡਿੱਗ ਪਿਆ।
ਹਾਂਜੀ, ਰੀਯੂਜ਼ ਹੋ ਰਹੇ। ਕੋਈ ਥੋੜਾ ਬਹੁਤ ਸਕ੍ਰੈਚ ਹੋਊਗਾ।
ਯਾਰ, ਮੈਂ ਕੀ ਕਰਾਂ? ਤੈਨੂੰ ਚਾਹੀਦਾ ਨਹੀਂ, ਤੂੰ ਆਪਣਾ ਦਾਅ ਲਾ ਲੈਂਦਾ ਜਾਂ ਮੈਂ।
ਜੇ ਡਿੱਗ ਪਿਆ ਤਾਂ ਲੈ ਲਓ ਫਿਰ, ਇਦੋਂ ਵਧੀਆ ਮੌਕਾ ਕੀ ਆਊਗਾ?
ਕੀ ਬਾਤ ਹੈ। ਚਲੋ ਆ ਜਾਓ ਅੱਗੇ, ਆ ਜਾਓ, ਆ ਜਾਓ।
ਹਾਂ, ਵਧੀਆ।
ਇੱਕ ਹੋਰ ਗੱਲ ਇਹ ਨਾ, ਮਤਲਬ ਹੁਣ ਤੇ ਲੰਘ ਰਹੇ ਆ ਨਾ, ਆਸਾਨੀ, ਈਜ਼ੀ ਆ, ਕੋਈ ਰਸ਼ ਨਹੀਂ ਹੈ।
ਹਾਂ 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 ਹਾਂ।
ਇਹ ਹਜੇ ਨਾ ਲਾਹੌਰੀਆਂ ਦਾ ਦਿਨ ਨਹੀਂ ਚੜਿਆ ਹਜੇ।
ਅੱਛਾ, ਹੁਣ ਅਜੇ ਗਿਆਰਾਂ ਕੁ ਵਜੇ ਆ।
ਇਹ ਕਹਿ ਲੋ ਕਿ ਹਜੇ ਸੁਬਹ, ਇੱਥੇ ਸਹੀ ਕੰਮ ਜਦੋਂ ਸ਼ੁਰੂ ਹੋਣਾ ਨਾ ਦੋ ਵਜੇ ਤੋਂ ਬਾਅਦ, ਇੰਜ ਲੰਘਣਾ ਨਾ ਤੁਸੀਂ, ਆਹ ਟੀ ਬਾਂ ਬੰਦੇ 'ਚ ਬੰਦਾ ਵੱਜ ਰਿਹਾ ਹੋਣਾ ਤੇ ਇੰਜ ਰਸ਼।
ਹਾਂ। ਸੁਖਵੰਤ, ਗੁਰਮੀਤ,
ਉਹ ਭਰਾਵਾ।
ਹਾਂਜੀ,
ਆਪਣੇ ਆ ਸਨੀ, ਸਨੀ ਦਾ ਬਿਜ਼ਨਸ ਲੱਗਦਾ ਉਹਦਾ।
ਸਣੀ ਨਾ ਸਣੀ ਨਾ ਹੁਣ ਇੰਟਰਨੈਸ਼ਨਲ ਲੈਵਲ ਤੇ ਲੈ ਗਿਆ ਨਾ ਕੰਮ।
ਸਨੀ ਨੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹ ਉਹਦਾ ਬਿਨ ਡ੍ਰੌਪ ਕਰ ਰਿਹਾ ਲਾਹੌਰ ਦੇ, ਲਾਹੌਰ ਦੇ ਹਾਲ ਬਾਜ਼ਾਰ 'ਚ। ਲਾਹੌਰ ਦਾ ਹਾਲ, ਹਾਲ ਬਾਜ਼ਾਰ ਹੈ,
ਐਡੀਲੇਡ ਤੋਂ ਆ
ਹਾਲ ਰੋਡ ਆ ਨਾ, ਹੈ ਬਾਜ਼ਾਰ ਹੀ ਆ।
ਹਾਲ ਰੋਡ। ਅੱਛਾ ਲਓ ਜੀ, ਆਓ। ਠੀਕ ਹੈ ਗੁਰਮੀਤ, ਕਿੱਧਰ ਗਿਆ ਗੁਰਮੀਤ?
ਗੁਰਮੀਤ ਗੁਰਮੀਤ ਭਾਈ ਉਧਰ ਗਿਆ।
ਲੈ ਚੱਕ Trimmer ਦੇਖ, ਮ- ਸ਼ਾਹੀ Trimmer ਆ ਦੂਜੇ ਜਿਹੜੇ ਸਾਲੇ ਕਲਾਸੀਕਲ
ਹਾਂ, ਲੈ ਚੱਕ ਲੈ ਇੱਕ ਤੂੰ।
ਦੇ ਦੇਖਣ ਨੂੰ ਗੰਨ ਵਰਗਾ ਲੱਗਦਾ ਹੈ।
ਦੇਖ। ਹਾਂ, ਕਲਾਸੀਕਲ।
ਗੱਲ ਦਾ ਆ ਗਿਆ ਤੇ ਮਜ਼ੇ ਦੀ ਗੱਲ ਤੁਹਾਨੂੰ ਦੱਸਾਂ,
ਕਿੰਨੇ ਦਾ ਹੈ? ਸਾਢੇ ਅੱਠ ਸੌ ਦਾ।
ਅੱਠ ਸੌ ਪਾਕਿਸਤਾਨੀ ਤੇ ਇੰਡੀਅਨ
ਹਾਂ
ਹਾਂ, ਤੇ ਯੂ ਸੀ, ਹਾਂ, ਦੋ ਸੌ ਰੁਪਏ ਦਾ ਯਾਰ।
ਵਨ ਥਰਡ ਕਰ ਲਓ।
ਕੀ ਬਾਤ ਹੈ!
ਦੇਖ ਟਿੱਕੀ,
ਹਾਂ, ਕੀ ਟਿੱਕੀ ਆ ਬਈ? ਆਲੂ ਟਿੱਕੀ।
ਆਲੂ ਟਿੱਕੀ ਲੱਗਦੀ ਹੈ ਨਾ।
ਆਲੂ ਵਾਲੀ ਉਹ ਅ, ਪਾਓ ਬੜਾ ਬੜਾ ਪਾਓ ਕੀ ਕਹਿੰਦਾ, ਹਾਂ, ਉਹ ਜਿਵੇਂ ਉਹ ਸਿਸਟਮ
ਪਾਓ, ਬੜਾ ਪਾਓ ਹੈ।
ਹਾਂ, ਬੰਬੇ ਬਣਾਇਆ ਪਿਆ ਇੱਥੇ ਹੈ।
ਹਾਂ,
ਸਾਡੇ ਇੱਥੇ ਅ, ਵੈਸੇ ਨਾ ਮਤਲਬ ਇਹ ਨਾਨ ਵਗੈਰਾ ਚੱਲਦਾ, ਪਾਓ ਦਾ ਥੋੜਾ ਜਿਹਾ ਘੱਟ।
ਅੱਛਾ, ਇਹਦੇ ਚਿਕਨ ਚੁਕਨ ਆ।
ਯਾਰ, ਜਿੰਨੇ ਤੁਹਾਡੇ ਨਾ
ਹਾਂ, ਉਹਨੇ ਫਿਰ ਸਟ੍ਰਿੰਗ ਲਾਈਨ ਨਹੀਂ ਨਾ ਲਾਈ ਹੋਣੀ।
ਹਾਂ ਹਾਂ,
ਹੋਂਡਾ ਮੋਟਰਸਾਈਕਲ ਨੇ, ਤੁਸੀਂ ਪਾਕਿਸਤਾਨ ਨੂੰ ਕੱਢ ਕੇ ਹੋਂਡਾਸਤਾਨ ਕਰ ਲਓ।
ਹਾਂਜੀ,
ਹੁਣ ਲਾ।
ਸਾਡੇ ਇਹ ਹੋਂਡਾ ਸੱਤਰ ਕੌਮੀ ਮੋਟਰਸਾਈਕਲ ਆ ਜੀ, ਤੇ ਹੋਂਡਾ ਉਹ ਦੂਜੀ ਮਹਿਰਾਨ ਜਿਹੜੀ ਸੁਜ਼ੂਕੀ ਦੀ ਆ, ਉਹ ਕੌਮੀ ਗੱਡੀ ਆ ਜੀ।
ਹੈਂ ਯਾਰ, ਇੰਨੇ ਤਾਂ ਸਾਈਕਲ ਨਹੀਂ ਹੋਣੇ ਸਾਡੇ ਜਿੰਨੇ
ਆਹ
ਕੋਈ ਹੋਰ ਕੋਈ ਹੋਰ ਕੰਪਨੀ ਹੈ ਕਿ ਇਕੱਲੀ ਹੋਂਡਾ ਹੀ ਆ ਮੋਟਰਸਾਈਕਲਾਂ ਦੀ?
ਤੁਹਾਡੇ ਹੋਂਡੇ ਨੇ,
ਨਹੀਂ ਹੈ ਨੇ, ਚਾਈਨੀਜ਼ ਵਗੈਰਾ ਹੈ ਨੇ, ਸੁਜ਼ੂਕੀ ਬ੍ਰਾਂਡ ਵੀ ਚੱਲਦਾ,
ਹਾਂ।
ਪਰ ਹੋਂਡੇ ਦਾ ਹੀ ਹੈ।
ਬਟ ਹੋਂਡਾ ਜਿਹੜਾ ਫੇਵਰਟ ਆ, ਹੋਂਡਾ ਸੱਤਰ, ਹੋਂਡਾ ਇੱਕ ਸੌ ਪੱਚੀ ਨਾ ਜੀ, ਇੱਥੇ
ਹਾਂ
ਇਹ ਸਾਰੇ ਹੁਣ ਸਾਰੇ ਹੁਣ।
ਫੇਵਰਟ ਗਿਣਿਆ ਜਾਂਦਾ।
ਸੋ ਦੋਸਤੋ, ਥੋੜਾ ਜਿਹਾ ਸਮਾਂ ਸੀਗਾ ਸਾਡੇ ਕੋਲੇ ਸਵੇਰ ਸਵੇਰ ਤੇ ਸਾਡੀ ਰਿਹਾਇਸ਼ ਦੇ ਨੇੜੇ ਏਰੀਆ ਸੀ ਤੇ ਰਾਣਾ ਬਾਈ ਕਹਿੰਦੇ ਚਲੋ ਤੁਹਾਨੂੰ ਮੋਬਾਈਲ ਮਾਰਕੀਟ ਦਿਖਾ ਕੇ ਲਿਆਉਣੇ ਆ। ਤੇ ਮੈਨੂੰ ਦਿੱਲੀ ਦੀ ਜਿਹੜਾ ਮਾਰਕੀਟ ਯਾਦ ਆ ਗਈ, ਲਾਲਾ ਲਾਜਪਤ ਰਾਏ ਮਾਰਕੀਟ, ਤੇ ਉਹੀ ਕੁਛ ਇੱਥੇ ਚੱਲ ਰਿਹਾ। ਪਰ ਜਿਹੜੀ ਇੱਕ ਗੱਲ ਮੈਂ ਦੇਖ ਰਿਹਾ, ਡਿਵੈਲਪ ਕੰਟਰੀ ਤੇ ਜਿਹੜੇ ਵਿਕਸਿਤ ਦੇਸ਼ ਜਿਹਨੂੰ ਆਪਾਂ ਕਹਿ ਸਕਦੇ ਹਾਂ ਸੁਖਵੰਤ, ਵਿਕਸਿਤ ਦੇਸ਼ਾਂ ਤੋਂ ਜਿਹੜਾ ਮਾਲ ਆ ਰਿਹਾ ਇੱਥੇ, ਉਹ ਚੀਜ਼ਾਂ ਇੱਥੇ ਕੰਮ ਆ ਰਹੀਆਂ, ਵਰਤੀਆਂ ਜਾ ਰਹੀਆਂ।
ਹਾਂਜੀ,
ਤੇ ਇਹ ਮੈਂ ਇਸ ਚੀਜ਼ ਦੀ ਪ੍ਰੇਰਨਾ ਵੀ ਦੇਊਂਗਾ ਵੀ ਆਪਾਂ ਜੇ ਇਸ ਪਲੈਨਟ ਨੂੰ, ਸਾਰੇ ਪਲੈਨਟ ਨੂੰ ਸਾਫ਼ ਰੱਖਣਾ ਤਾਂ ਇਹਦੇ 'ਚ ਕੋਈ ਬੁਰਾਈ ਨਹੀਂ। ਅਸੀਂ ਅਕਸਰ ਨਾ ਆਪਦੇ ਫੋਨ ਖੁੰਝਾਂ ਖੜ ਲੈਂ ਸਿੱਟੀ ਰੱਖਦੇ ਹਾਂ, ਹੋਰ ਚੀਜ਼ਾਂ ਸਿੱਟੀ ਰੱਖਦੇ ਹਾਂ ਜਿਹੜੇ ਕਿਤੇ ਕੰਮ ਨਹੀਂ ਆਉਂਦੀਆਂ, ਤੇ ਇੱਥੇ ਉਹਨਾਂ ਨੂੰ ਕੰਮ ਲਿਆ ਜਾਂਦਾ।
ਹੂੰ।
ਲੈਪਟਾਪ ਤੱਕ ਤੁਸੀਂ ਦੇਖ ਲਏ।
ਹਾਂਜੀ, ਜਿਵੇਂ ਆਪਣੇ ਉੱਥੇ ਨਹੀਂ ਹੁੰਦਾ ਕਿ ਬਨਿੰਗਸ ਤੇ
ਸੈਲਵੋਸ ਆਰਮੀ ਵਾਲੇ ਹੋ ਗਏ, ਕੱਪੜੇ ਹੋ ਗਏ ਰੀਸਾਈਕਲ ਜਾਂ ਬਨਿੰਗਸ ਤੇ ਹੁੰਦੇ ਨੇ ਆਪਣਾ ਤੁਸੀਂ ਆਪਣੇ।
ਹਾਂ,
ਜਾਂ ਜੇਬੀ ਹਾਈ ਫਾਈ ਜਾਂ ਕਿਤੇ ਕਹਿੰਦੇ ਆ ਕਿ ਵੀ ਜੇ ਤੁਹਾਨੂੰ ਪੁਰਾਣਾ ਤੁਸੀਂ ਨਹੀਂ ਕੋਈ ਜੰਤਰ ਯੂਜ਼ ਕਰਨਾ ਤੇ ਉਹ ਉੱਥੇ ਜਾ ਕੇ ਤੁਸੀਂ ਰੀਸਾਈਕਲ ਵਾਸਤੇ ਰੱਖ ਦਿਓ। ਤੇ ਆਪਾਂ ਸੋਚਦੇ ਆ ਯਾਰ ਇਹ ਪਤਾ ਨਹੀਂ ਕੀ ਕਰਦੇ ਹੋਣੇ ਆ, ਵੀ ਸ਼ਾਇਦ ਖੋਲ ਖੂਲ ਕੇ ਨਵੇਂ ਬਣਾ ਲੈਂਦੇ ਹੋਣਗੇ, ਪਰ ਉਹ ਇਦਾਂ ਪਾਕਿਸਤਾਨ ਹੋ ਗਿਆ, ਇੰਡੀਆ ਹੋ ਗਿਆ, ਅਫਰੀਕਾ ਹੋ ਗਿਆ, ਇਦਾਂ ਚੱਲ ਜਾਂਦਾ।
ਕੀ ਕਰਦੇ ਆ ਇੱਥੇ? ਆਮ ਇਹਨਾਂ ਛੋਟੇ ਮੁਲਕਾਂ 'ਚ ਆ ਜਾਂਦੇ ਆ ਮੰਗਲਾ। ਨਹੀਂ, ਬਹੁਤ ਵਧੀਆ ਲੱਗਿਆ ਜੀ ਮਾਰਕੀਟ ਘੁੰਮ ਕੇ। ਚਲੋ ਆਓ ਕਿਤੇ ਅਗਲੀ ਥਾਂ ਚੱਲਦੇ ਆਂ ਫਿਰ।